ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਦੇ ਵਿੱਚ ਦੇਰ ਰਾਤ ਸ਼ਰਾਬ ਤੇ ਮਾਂਸ ਖਾਣ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ, ਜਿਸ ਵਿੱਚ ਪੁਲਿਸ ਕਾਰਵਾਈ ਕਰ ਰਹੀ ਹੈ ਤੇ ਨੌਜਵਾਨਾਂ ਦੀ ਪਛਾਣ ਕੀਤੀ ਜਾ ਰਹੀ ਹੈ। ਇਸ ਪੂਰੇ ਮਾਮਲੇ 'ਚ ਪੁਲਿਸ ਦੇ ਹੱਥ ਕਾਮਯਾਬੀ ਲੱਗੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਪੂਰੇ ਕੇਸ ਨੂੰ ਹੱਲ ਕਰ ਲਿਆ ਗਿਆ। ਦਰਅਸਲ ਦੁਰਗਿਆਣਾ ਮੰਦਿਰ ਦੇ ਅੰਦਰ ਸ਼ਰਾਬ ਤੇ ਮਾਂਸ ਦਾ ਸੇਵਨ ਕੀਤਾ ਜਾ ਰਿਹਾ ਸੀ। ਇਸ ਮਾਮਲੇ 'ਚ ਮੰਦਿਰ ਪ੍ਰਬੰਧਨ ਦਾ ਕਹਿਣਾ ਹੈ ਕਿ ਜੋ ਹੋਇਆ ਗਲਤ ਹੋਇਆ ਤੇ ਸੁਰੱਖਿਆ ਗਾਰਡ ਨੇ ਹੀ ਅਜਿਹੀ ਸ਼ਰਮਨਾਕ ਹਰਕਤ ਕੀਤੀ ਹੈ, ਜੋ ਪੂਰੀ ਤਰ੍ਹਾਂ ਨਾਲ ਗਲਤ ਹੈ। ਇਸ ਮੌਕੇ ਤੇ ਅਧਿਕਾਰੀ ਰਾਕੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਸੁਰੱਖਿਆ ਗਾਰਡ ਨੇ ਸ਼ਰਾਬ ਪੀ ਰੱਖੀ ਹੈ, ਜਿਸ ਦੇ ਚੱਲਦੇ ਵੀਡੀਓ ਵਾਇਰਲ ਹੋ ਗਿਆ ਤੇ ਹਿੰਦੂ ਸੰਗਠਨ ਇੱਥੇ ਪਹੁੰਚ ਕੇ ਗੱਲਬਾਤ ਕਰ ਰਹੇ ਨੇ। ਬਹਰਹਾਲ ਪੁਲਿਸ ਨੇ ਇਸ ਸੰਬੰਧ ਵਿੱਚ ਮਾਮਲਾ ਦਰਜ ਕਰ ਲਿਆ।
ਇੱਕ ਨਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਕਿ ਦਰਗਿਆਨਾ ਸ਼੍ਰੀ ਦੁਰਗਿਆਣਾ ਤੀਰਥ ਦੇ ਜਿਹੜਾ ਕੰਪਲੈਕਸ ਹੈਗਾ ਹੈ, ਉੱਥੇ ਕੋਈ ਅਨਨੋਨ ਬੰਦੇ ਸ਼ਰਾਬ ਪੀ ਰਹੇ ਆ ਤੇ ਨਾਲ ਮੀਟ ਖਾ ਰਹੇ ਨੇ। ਇਸ ਸੰਬੰਧ ਵਿੱਚ ਅਸੀਂ ਚੌਂਕੀ ਆਏ ਆ ਤੇ ਉੱਥੋਂ ਆ ਕੇ ਪਤਾ ਲੱਗਾ ਆ ਕਿ ਜਿਹੜੇ ਦਰਗਿਆਨ ਸ਼੍ਰੀ ਦੁਰਗਿਆਣਾ ਤੀਰਥ ਦੇ ਸਿਕਿਉਰਿਟੀ ਗਾਰਡ ਨੇ, ਇਹਨਾਂ ਨੇ ਨਾਲ ਹੋਰ ਬੰਦੇ ਨੇ, ਉਹ ਪੁਲਿਸ ਵੈਰੀਫਾਈ ਕਰ ਰਹੀ ਆ ਕਿ ਇਹਨਾਂ ਨੇ ਰਾਤੀ ਬਹਿ ਕੇ ਸ਼ਰਾਬ ਪੀਤੀ ਆ ਤੇ ਮੀਟ ਖਾਦਾ ਆ। ਮੀਟ ਸ਼ਰਾਬ ਪੀ ਕੇ, ਖਾ ਪੀ ਕੇ ਤੇ ਉਸ ਤੋਂ ਬਾਅਦ ਇਹ ਜਾ ਕੇ ਸ਼੍ਰੀ ਲక్ష్ਮੀ ਨਾਰਾਇਣ ਜੀ ਦੇ ਮੰਦਿਰ ਦੇ ਮੇਨ ਗੇਟ ਤੇ ਡਿਊਟੀ ਕਰਦੇ ਰਹੇ ਨੇ। ਇਹਦੇ ਵਿੱਚ ਸਾਡੀ ਆਸਥਾ ਨੂੰ ਠੇਸ ਪਹੁੰਚੀ ਆ। ਦੁਰਗਿਆਣਾ ਕਮੇਟੀ ਨੇ ਲਿਖ ਕੇ ਲਾਇਆ ਆ ਕਿ ਸ਼ਰਾਬ ਔਰ ਅੰਨੀ ਸਖਤ ਮਨਾ, ਸ਼ਰਾਬ ਲੈ ਕੇ ਆਣਾ, ਪੀਣਾ ਜਾਂ ਲੈਣਾ ਸਖਤ ਮਨਾ, ਸਾਹਮਣੇ ਬੋਰਡ ਵੀ ਲੱਗੇ ਨੇ। ਇਹ ਤੇ ਉਹੀ ਗੱਲ ਹੋ ਗਈ ਨਾ ਜੀ, ਦੁੱਧ ਦੀ ਰਾਖੀ ਬਿੱਲੀ। ਜਿਨ੍ਹਾਂ ਨੂੰ ਆਪਾਂ ਸ- ਸ਼੍ਰੀ ਦੁਰਗਿਆਣਾ ਤੀਰਥ ਨੇ ਇਹਨਾਂ ਨੂੰ ਇਸੇ ਕੰਮ ਵਾਸਤੇ ਬਹਾਇਆ ਵੀ ਇੱਥੇ ਇਹੋ ਜਿਹਾ ਕੋਈ ਕੰਮ ਨਾ ਹੋਵੇ, ਤੇ ਉਹ ਖੁਦ ਆਪ ਕਰਨ ਤੇ ਕਿੰਨੀ ਮਾੜੀ ਗੱਲ ਆ। ਉਸ ਸੰਬੰਧ ਵਿੱਚ ਅਸੀਂ ਅੱਜ ਇੱਥੇ ਆਏ ਆ, ਪ੍ਰਸ਼ਾਸਨ ਨਾਲ ਆਇਆ, ਐਸਐਚਓ ਸਾਹਿਬ ਚੌਂਕੀ ਇੰਚਾਰਜ ਆਏ ਨੇ ਤੇ ਦੁਰਗਿਆਣਾ ਤੀਰਥ ਦੀ ਕਮੇਟੀ ਕੋ ਗਏ ਨੇ ਅੰਦਰ ਸੀਸੀ ਕੈਮਰੇ ਦੀ ਫੁਟੇਜ ਕਢਾਉਣ। ਉਹਨਾਂ ਨੇ ਮਨਾ ਕਰ ਦਿੱਤਾ ਹੈ ਕਿ ਅਸੀਂ ਫੁਟੇਜ ਨਹੀਂ ਦੇਣੀ। ਹੁਣ ਉਹ ਪ੍ਰਸ਼ਾਸਨ ਦਾ ਕੰਮ ਹੈ, ਸਾਡਾ ਕੰਮ ਨਹੀਂ ਹੈਗਾ। ਉਹ ਪ੍ਰਸ਼ਾਸਨ ਆਪਣੀ ਲੀਗਲੀ ਕਾਰਵਾਈ ਕਰੇਗਾ ਤੇ ਆਪ ਹੀ ਉਹਨਾਂ ਕੋਲ ਫੁਟੇਜ ਕਢਾਏਗਾ ਤੇ ਅਸੀਂ ਉਹਨਾਂ ਤੇ ਕਾਰਵਾਈ ਕਰਾਉਣ ਜਾ ਰਹੇ ਹਾਂ। ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਇਦਾਂ ਦੇ ਗੰਦੇ ਅਨਸਰ ਹੈਗੇ ਨੇ, ਜਿਹੜੇ ਮੰਦਰਾਂ ਦੇ ਵਿੱਚ ਮਦਰਾ ਮਾਸ ਲੈ ਕੇ ਆਉਂਦੇ ਨੇ, ਆ ਕੇ ਮ- ਸ਼੍ਰੀ ਲక్ష్ਮੀ ਨਾਰਾਇਣ ਜੀ ਦੇ ਮੰਦਿਰ ਦੇ ਬਾਹਰ ਡਿਊਟੀ ਕਰਦੇ ਨੇ, ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਮੰਦਿਰ ਵੱਲੋਂ ਇੱਥੇ ਬੋਰਡ ਲੱਗੇ ਗਏ ਨੇ, ਉਹ ਲਿਖੋ, ਸਾਹਮਣੇ ਲਿਖਿਆ ਆ, ਸ਼੍ਰੀ ਦੁਰਗਿਆਣਾ मंदिर परिसर में शराब पी के और लेके आना सख्त मना है, जो भी लेके आए करेगा पुलिस के हवाले किया जाएगा। ਸ਼੍ਰੀ ਦੁਰਗਿਆਣਾ ਕਮੇਟੀ ਅੰਮ੍ਰਿਤਸਰ। ਦੁਰਗਿਆਣਾ ਕਮੇਟੀ ਨੇ ਥਾਂ ਥਾਂ ਤੇ ਬੋਰਡ ਲਾਏ ਨੇ। ਨਹੀਂ ਜੀ, ਦੱਸਿਆ ਕਿ ਦੁਰਗਿਆਣਾ ਕਮੇਟੀ ਨੇ ਜਿਹੜੇ ਬੋਰਡ ਲਾਏ ਨੇ, ਕੋਈ ਅਨਪੜ੍ਹ ਤੇ ਸਿਕਿਉਰਿਟੀ ਵਾਲਾ ਹੋਏਗਾ ਹੀ ਨਹੀਂ।
ਠੀਕ ਹੈ ਜੀ, ਦੁਰਗਿਆਣਾ ਕਮੇਟੀ ਨੇ ਜਿਹੜੇ ਬੋਰਡ ਲਾਏ ਨੇ ਤੇ ਜਾਂ ਉਹਨਾਂ ਨੂੰ ਜਿਹੜੇ ਸਿਕਿਉਰਿਟੀ ਵਾਲੇ ਉਹਨਾਂ ਨੂੰ ਗਾਈਡ ਵੀ ਕੀਤਾ ਹੋਏਗਾ, ਇਹ ਕਰਨ ਦੇ ਬਾਵਜੂਦ ਵੀ ਉਹਨਾਂ ਨੇ ਇਹ ਕੰਮ ਰਾਤੀ ਕੀਤਾ ਆ। ਤੇ ਜਦੋਂ ਕਿਸੇ ਨੇ ਇੱਥੇ ਵੀਡੀਓ ਬਣਾਈ ਤੇ ਸ਼ਰਾਬ ਦੀ ਬੋਤਲ ਚੁੱਕ ਕੇ ਭੱਜ ਗਏ ਤੇ ਮੀਟ ਤੇ ਗਲਾਸ ਸ਼ਰਾਬ ਦੇ ਉੱਥੇ ਪਏ ਰਹਿ ਗਏ ਆ। ਉਸ ਤੋਂ ਬਾਅਦ ਰਾਤੀ ਨੌ ਵਜੇ ਤੋਂ ਲੈ ਕੇ ਸਵੇਰੇ ਨੌ ਵਜੇ ਤੱਕ ਡਿਊਟੀ ਸ੍ਰੀ ਲక్ష్ਮੀ ਨਾਰਾਇਣ ਦੇ ਮੇਨ ਮੰਦਿਰ ਜਿਹੜਾ ਹੈਗਾ ਉੱਥੇ ਡਿਊਟੀ ਕਰਦੇ ਰਹੇ ਨੇ। ਉਹੀ ਤਾਂ ਕਹਿ ਰਹੇ ਜੀ, ਉੱਥੇ ਚਿਹਰਾ ਕਿਸੇ ਨੇ ਹੈਗਾ, ਲੇਕਿਨ ਪੁਲਿਸ ਪ੍ਰਸ਼ਾਸਨ ਨੇ ਇਹ ਗੱਲ ਦੱਸੀ ਹੈ ਕਿ ਦੋ ਬੰਦੇ ਫੜ ਲਏ ਨੇ, ਉਹ ਜੋ ਕਿ ਦੁਰਗਿਆਣਾ ਕਮੇਟੀ ਦੇ ਸਿਕਿਉਰਿਟੀ ਗਾਰਡ ਨੇ। ਬਾਕੀ ਜਿਹੜੇ ਇਹ ਸੀਸੀ ਕੈਮਰੇ ਦੀ ਪ੍ਰਸ਼ਾਸਨ ਆਪਣੀ ਲੀਗਲੀ ਕਾਰਵਾਈ ਕਰਕੇ ਦੁਰਗਿਆਣਾ ਕਮੇਟੀ ਕੋਲ ਲਵੇ ਤੇ ਜਿਹੜੇ ਵੀ ਵਿੱਚ ਹੈਗੇ ਉਹਨਾਂ ਤੇ ਕਾਰਵਾਈ ਕਰੇ।
ਸਾਰਾ ਮਾਮਲਾ ਹੁਣ ਧਿਆਨ ਵਿੱਚ ਆਇਆ ਵਾ, ਜਿਹਦੇ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ। ਦੁਰਗਿਆਣਾ ਮੰਦਿਰ ਕਮੇਟੀ ਨਾਲ ਵੀ ਸਾਡੀ ਗੱਲ ਹੋਈ ਹੈ। ਅਸੀਂ ਸਾਰੀ ਵੀਡੀਓ ਫੁਟੇਜ ਜਿਹੜੀ ਉਹ ਲੈ ਕੇ ਇਹਦੇ ਉੱਤੇ ਬਣਦੀ ਜਿਹੜੀ ਕਾਰਵਾਈ ਉਹ ਕਰਾਂਗੇ। ਨਹੀਂ ਜੀ, ਉਹ ਫੁਟੇਜ ਜਦੋਂ ਅਸੀਂ ਕਢਾਉਣ ਲੱਗੇ ਆ, ਉਹ ਲੈ ਕੇ ਤੇ ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਕਾਰਵਾਈ ਕਮੇਟੀ ਨਾਲ ਗੱਲ ਕਰਕੇ ਉਹ ਸਾਰੀ ਹੋਏਗੀ। ਇਹ ਜੀ ਅਸੀਂ ਦੇਖਾਂਗੇ ਨਾ ਪਹਿਲਾਂ ਉਹਨਾਂ ਦਾ ਕੀ ਰੋਲ ਕੀ ਹੈ, ਫਿਰ ਉਸ ਤੋਂ ਬਾਅਦ।
ਮਹੰਤ ਜੀ ਹੁਣਾਂ ਵੱਲੋਂ ਕਿਹਾ ਗਿਆ ਦੋ।
ਨਹੀਂ ਜੀ, ਅਜੇ ਪੜਤਾਲ ਹੀ ਕਰਨੇ ਆ, ਉਹਨਾਂ ਨੂੰ ਪੁੱਛਗਿੱਛ ਕਰਾਂਗੇ ਸਾਰਿਆਂ ਨੂੰ ਲੈ ਕੇ ਤੇ ਫਿਰ ਉਸ ਤੋਂ ਬਾਅਦ ਕਾਰਵਾਈ ਕਰਾਂਗੇ। ਨਹੀਂ, ਉਹ ਇਹੀ ਸਾਰਾ ਕੁਝ ਦੇਖਾਂਗੇ ਨਾ ਫੁਟੇਜ ਦੇ ਵਿੱਚ ਦਿੱਤੀ ਹੈ ਜਾਂ ਕਿੱਥੇ ਕਿੱਥੇ ਉਹ ਗਏ ਨੇ, ਉਹ ਸਾਰਾ ਕੁਝ ਅਸੀਂ ਦੇਖਾਂਗੇ ਫੁਟੇਜ ਦੇ ਵਿੱਚ, ਫਿਰ ਉਹਦੀ ਬਣਦੀ ਅਗਲੀ ਕਾਰਵਾਈ।